ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਅਗਨੀ ਬੋਟ ਜਿਹਨੂੰ ਕਹਿੰਦੇ ਆ, ਅਗਨੀ ਬੋਟ ਕਿਸ ਤਰ੍ਹਾਂ ਜਿਹੜੀ ਬਣਾ ਕੇ ਲੈ ਕੇ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਪੂਰਾ ਦਲਦਲ ਹੀ ਦਲਦਲ ਨਜ਼ਰ ਆ ਰਿਹਾ ਹੈ। ਹਰ ਤਰਫ ਜਿਹੜੀ ਹੈ ਪਾਣੀ ਦੀ ਮਾਰ ਹੈ, ਪੂਰੀ ਫਸਲ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ।
ਤੇ ਅੱਜ ਮੈਂ ਇਹਨਾਂ ਦੇ ਸਪੈਸ਼ਲ ਵਿਜ਼ਿਟ ਕਰਕੇ ਜਿਹੜਾ ਆਪਣੇ ਮਤਲਬ ਪ੍ਰੈਗਨੈਂਟ ਨੂੰ ਦੇਖਣਾ ਹੈ।
ਪਾਣੀ ਉਤਰਨ ਤੋਂ ਬਾਅਦ ਹਾਲਾਤ ਇਹੋ ਜਿਹੇ ਆ ਗਏ ਵੀ ਪੂਰਾ ਘਰ ਖੰਡਰ ਲੱਗਣ ਲੱਗ ਪਿਆ ਜੀ। ਤੇ ਕੋਈ ਵੀ ਨਹੀਂ ਪਹੁੰਚਿਆ, ਨਾ ਸਾਨੂੰ ਕਿਸੇ ਨੇ ਸਹੂਲਤ ਦਿੱਤੀ ਵੀ ਤੁਹਾਡਾ ਇੱਥੇ 18-20 ਪਰਿਵਾਰ ਦੇ ਜੀ ਰਹਿੰਦੇ ਜੋ, ਤੇ ਤੁਹਾਨੂੰ ਕੋਈ ਸਹੂਲਤ ਦਿੱਤੀ ਜਾਵੇ, ਬੇੜੀ ਜਾਂ ਕੁਛ ਵੀ ਕਿਸ਼ਤੀ ਵਗੈਰਾ ਦਿੱਤੀ ਜਾਵੇ, ਤੇ ਕੋਈ ਨਹੀਂ ਸਾਨੂੰ ਕਿਸੇ ਨੇ ਦਿੱਤੀ। ਤੇ ਅਸੀਂ ਆਪਦੇ ਕੋਲੋਂ ਹੀ ਚਾਰ ਟੂਪਾਂ ਲਿਆਂਦੀਆਂ ਤੇ YouTube ਤੇ ਵੇਖਿਆ ਸੀ ਅਸੀਂ ਇਹੋ ਜਿਹਾ ਜੁਗਾੜ ਜਿਹਾ ਪਹਿਲਾਂ ਹੀ, ਤੇ ਉਹਦੇ ਥਰੂ ਅਸੀਂ ਬਣਾਇਆ ਜੀ ਆਪਦੇ ਕੋਲੋਂ ਹੀ। ਉਹ ਤੋਂ ਦੂਰੋਂ ਵੇਖ ਕੇ ਬਸ ਫੋਟੋਆਂ ਖਿੱਚ ਕੇ ਚਲ ਜਾਂਦੇ ਨੇ।
ਤਾਂ ਹਜੇ ਕਿੰਨਾ ਸਮਾਂ ਹੋਇਆ ਸੀ ਘਰ ਨੂੰ ਤਿਆਰ ਕੀਤੇ ਹੋਏ?
ਸਰ, 8 ਕੁ ਮਹੀਨੇ ਹੋਏ ਹਲੇ।
ਇਹ ਤਾਂ ਫਿਰ ਕਰਜ਼ਾ ਵੀ ਨਹੀਂ ਲੱਥਾ ਹੋਣਾ?
ਨਹੀਂ ਸਰ, ਹਲੇ ਨਹੀਂ ਲੱਥਾ ਗਾ। ਦਿਹਾੜੀ ਕਰਕੇ ਅਸੀਂ ਮਿਹਨਤਾਂ ਕਰਕੇ ਕਰਜ਼ਾ ਚੁੱਕ ਕੇ ਘਰ ਪਾਇਆ ਏ।
ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਜਿਹੜਾ ਸਮਾਨ ਜਿਹੜਾ ਰੱਖਿਆ ਸੀਗਾ ਔਰ ਜ਼ਰੂਰਤ ਵਾਲੇ ਸਮਾਨ ਨੇ, ਉਹ ਵੀ ਜਿਹੜਾ ਅੱਜ ਪਾਣੀ ਦੀ ਚਪੇਟ 'ਚ ਆ ਗਿਆ। ਥੱਲੇ ਦਲਦਲ ਹੈ ਔਰ ਦਲਦਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰਾ ਸਮਾਨ ਜਿਹੜਾ ਹੈ, ਉਹ ਜਿਹੜਾ ਇੱਕ ਵਾਰੀ ਜਿਹੜਾ ਨਸ਼ਟ ਹੋ ਚੁੱਕਿਆ, ਗੱਦੇ ਜਿਹੜੇ ਉਹ ਖਤਮ ਹੋ ਚੁੱਕੇ ਹੈ। ਸਤਲੁਜ ਦੇ ਕਹਿਰ ਤੋਂ ਬਾਅਦ ਕੀ ਹਾਲਾਤ ਨੇ ਪਿੰਡਾਂ ਦੇ, ਅੱਜ ਤਾਜ਼ੀਆਂ ਤਸਵੀਰਾਂ ਦਿਖਾਵਾਂਗੇ। ਤੁਸੀਂ ਜੁੜੇ ਰਹੋ ਐਨਆਰਆਈ ਟੀਵੀ ਦੇ ਨਾਲ, ਤਾਂ ਤਾਜ਼ੀ ਤਸਵੀਰ ਦਿਖਾਵਾਂਗੇ ਕਿ ਇਸ ਵਕਤ ਅਸੀਂ ਖੜੇ ਹਾਂ ਫਿਰੋਜ਼ਪੁਰ ਦੇ ਗੱਟੀ ਰਾਜੋਕੇ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਜੁਗਾੜੂ ਜਿਹੜੀ ਹੈ ਬੇੜੀ ਬਣਾਈ ਹੋਈ ਹੈ, ਜਿੱਥੇ ਚਾਰ ਟਿਊਬਾਂ ਔਰ ਇੱਕ ਦੋ ਮੰਜਿਆਂ ਦੇ ਨਾਲ। ਤਾਂ ਇਸ ਵਕਤ ਮੈਡੀਕਲ ਦੀ ਟੀਮ ਜਿਹੜੀ ਹੈ ਉਸ ਜਗ੍ਹਾ ਤੇ ਪਹੁੰਚ ਰਹੀ ਹੈ ਜਿੱਥੇ ਹਜੇ ਤੱਕ ਕੋਈ ਜ਼ਿਲ੍ਹਾ ਪ੍ਰਸ਼ਾਸਨ ਨਹੀਂ ਪਹੁੰਚਿਆ ਔਰ ਇਹਨਾਂ ਦੀ ਮਦਦ ਕਰਨ ਵਾਸਤੇ। ਤਾਂ ਅੱਜ ਮੈਡੀਕਲ ਦੀ ਟੀਮ ਪਹੁੰਚੀ ਹੈ, ਇਹਨਾਂ ਦੀ ਮੈਡੀਕਲ ਸਹੂਲਤ ਦੇਗੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਅਗਨੀ ਬੋਟ ਜਿਹਨੂੰ ਕਹਿੰਦੇ ਆ, ਅਗਨੀ ਬੋਟ ਕਿਸ ਤਰ੍ਹਾਂ ਜਿਹੜੀ ਬਣਾ ਕੇ ਲੈ ਕੇ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਚਾਰ ਟਿਊਬਾਂ, ਦੋ ਮੰਜੇ, ਉਸ ਦੇ ਵਿੱਚ ਜਿਹੜੀ ਮੈਡੀਕਲ ਦੀ ਟੀਮ ਜਿਹੜੀ ਹੈ ਹੁਣ ਇਸ ਵਕਤ ਪਹੁੰਚ ਚੁੱਕੀ ਹੈ ਉਸ ਪਰਿਵਾਰ ਦੇ ਵਿੱਚ ਔਰ ਉਸ ਪਰਿਵਾਰ ਦੀ ਜਿਹੜੀ ਹੈ ਕਿ ਮੈਡੀਕਲ ਸਹੂਲਤ ਜਿਹੜੀ ਦਿੱਤੀ ਜਾਏਗੀ। ਤਾਂ ਇਹ ਤਸਵੀਰਾਂ ਨੇ। ਪਹਿਲਾਂ ਜਦੋਂ ਅਸੀਂ ਗੱਲਬਾਤ ਕਰ ਲੈਂਦੇ ਆ, ਉਸ ਮੈਡੀਕਲ ਜਿਹੜੀ ਟੀਮ ਪਹੁੰਚੀ ਹੈ, ਜਿਹੜੇ ਇੱਥੇ ਡਾਕਟਰਸ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਵੇਂ ਅੱਜ ਆਏ ਹੋ, ਕਿਹੜੀਆਂ ਮੁਸ਼ਕਲਾਂ ਦਾ ਜਿਹੜਾ ਅੱਜ ਸਾਨੂੰ ਇਹਨਾਂ ਨੂੰ ਸਾਹਮਣਾ ਕਰਨਾ ਪਿਆ। ਤਾਂ ਅਸੀਂ ਵੀ ਇਸ ਬੋਟ ਦੇ ਰਾਹੀਂ ਆ, ਤਾਂ ਤੁਸੀਂ ਹਰ ਤਰਫ ਦੇਖ ਸਕਦੇ ਹੋ ਪਾਣੀ ਹੈ। ਪਾਣੀ ਉਤਰਨ ਤੋਂ ਬਾਅਦ ਕੀ ਹਾਲਾਤ ਬਣ ਚੁੱਕੇ ਹੈ, ਪੂਰਾ ਦਲਦਲ ਹੀ ਦਲਦਲ ਨਜ਼ਰ ਆ ਰਿਹਾ ਹੈ। ਹਰ ਤਰਫ ਜਿਹੜੀ ਹੈ ਪਾਣੀ ਦੀ ਮਾਰ ਹੈ, ਪੂਰੀ ਫਸਲ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਹੈ ਡਾਕਟਰ ਦੀ ਟੀਮ ਜਿਹੜੀ ਹੈ ਉਤਰ ਚੁੱਕੀ ਹੈ। ਤਾਂ ਅਸੀਂ ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਅੱਜ ਕਿੰਨੀ ਮੁਸ਼ਕਿਲ ਦੇ ਨਾਲ ਇਹ ਜਿਹੜੀ ਟੀਮ ਪਹੁੰਚੀ ਹੈ। ਮੈਮ ਨਮਸਕਾਰ ਜੀ।
ਨਮਸਕਾਰ ਸਰ।
ਅੱਜ ਤੁਸੀਂ ਇਸ ਜਗ੍ਹਾ ਤੇ ਪਹੁੰਚੇ ਹੋ ਤਾਂ ਕਿੰਨੀਆਂ ਮੁਸ਼ਕਲਾਂ ਦੇ ਨਾਲ ਪਹੁੰਚੇ ਹੋ?
ਸਰ, ਇੱਧਰ ਆਉਣ ਦਾ ਕੋਈ ਰਸਤਾ ਨਹੀਂ ਪਾਣੀ ਕਰਕੇ, ਇਹ ਅਲੱਗ ਜਗ੍ਹਾ ਤੇ ਥੋੜਾ ਬੈਠੇ ਹੋਏ ਆ ਡੇਰੇ ਤੇ। ਤੇ ਜੋ ਪਿੰਡ ਪਾਸੋਂ ਲਗਾਇਆ ਗਿਆ ਸੀ ਜੁਗਾੜ, ਉਹਦੇ ਹਿਸਾਬ ਨਾਲ ਅਸੀਂ ਪਿੰਡ ਵਾਲਿਆਂ ਦੀ ਹੈਲਪ ਨਾਲ ਪਹੁੰਚੇ ਹਾਂ ਜੀ।
ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਹਰ ਪਿੰਡ ਦੇ ਵਿੱਚ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ ਕਿ ਲੋਕ ਜਿਹੜੇ ਬਾਹਰ ਦੀ ਮਾਰ ਦੇ ਵਿੱਚ ਹੈ, ਤਾਂ ਉਸੇ ਹੀ ਗਾਈਡਲਾਈਨਸ ਤੁਸੀਂ ਅੱਜ ਪਹੁੰਚੇ ਉੱਥੇ?
ਹਾਂਜੀ ਸਰ, ਮੇਰਾ ਇੱਕ ਏਐਨਸੀ ਪੇਸ਼ੈਂਟ ਇੱਥੇ, ਇੱਕ ਛੋਟਾ ਬੱਚਾ ਹੈ। ਕਾਫੀ ਦਿਨ ਤੋਂ ਮੈਡੀਕਲ ਡਿਊਟੀ ਸਾਡੀ ਅਲੱਗ-ਅਲੱਗ ਜਗ੍ਹਾ ਤੇ ਲੱਗ ਰਹੀ ਸੀਗੀ ਤੇ ਅੱਜ ਮੈਂ ਇਹਨਾਂ ਦੇ ਸਪੈਸ਼ਲ ਵਿਜ਼ਿਟ ਕਰਕੇ ਜਿਹੜਾ ਆਪਣੇ ਮਤਲਬ ਪ੍ਰੈਗਨੈਂਟ ਨੂੰ ਦੇਖਣਾ ਹੈ।
ਬਿਲਕੁਲ ਤੁਸੀਂ ਦੇਖ ਸਕਦੇ ਹੋ, ਪ੍ਰੈਗਨੈਂਟ ਮਹਿਲਾ ਜਿਹੜੀ ਹੈ, ਗਰਭਵਤੀ ਮਹਿਲਾ ਹੈ, ਉਸ ਦਾ ਜਿਹੜਾ ਅੱਜ ਇੱਥੇ ਇਲਾਜ ਕਰਨ ਲਈ ਪਹੁੰਚੇ ਨੇ, ਉਸ ਦੀ ਜਾਂਚ ਕਰਨ ਲਈ ਪਹੁੰਚੇ ਆ। ਤਾਂ ਤੁਸੀਂ ਦੇਖ ਸਕਦੇ ਹੋ ਮੈਡੀਕਲ ਦੀ ਟੀਮ ਪਹੁੰਚੀ ਹੈ। ਤਾਂ ਹੁਣ ਮੈਂ ਦਿਖਾਊਂਗਾ ਉਸ ਘਰ ਦੇ ਹਾਲਾਤ, ਪਾਣੀ ਦੇ ਕਹਿਰ ਤੋਂ ਬਾਅਦ ਕੀ ਹਾਲਾਤ ਬਣੇ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜੀ ਮੰਜੇ ਦੇ ਉੱਤੇ ਜਿਹੜੇ ਹੈ ਭਾਂਡੇ ਪਏ ਹੋਏ ਨੇ। ਇਹ ਉਹ ਤਸਵੀਰ ਹੈ ਜਦੋਂ ਪਾਣੀ ਦੇ ਕਹਿਰ ਤੋਂ ਬਾਅਦ ਇਹ ਪੂਰਾ ਤਰ੍ਹਾਂ ਜਿਹੜਾ ਪਾਣੀ ਦੀ ਚਪੇਟ 'ਚ ਆ ਚੁੱਕਿਆ ਸੀਗਾ, ਤਾਂ ਪੂਰਾ ਜਿਹੜਾ ਗੰਦ ਦੇ ਨਾਲ ਜਿਹੜਾ ਪੂਰਾ ਭਰ ਗਿਆ ਸੀਗਾ। ਅੱਜ ਇਸ ਦੀ ਸਾਫ਼ ਸਫਾਈ ਕਰਕੇ ਮੰਜਿਆਂ ਦੇ ਉੱਤੇ ਜਿਹੜੇ ਭਾਂਡੇ ਟਿਕਾਏ ਹੋਏ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਦਲਦਲ ਹੀ ਦਲਦਲ ਦਿਖੇਗੀ, ਕਿਉਂਕਿ ਇੱਥੇ ਜਿਹੜਾ ਪਾਣੀ ਹੈ 4 ਤੋਂ 5 ਫੁੱਟ ਜਿਹੜਾ ਪਾਣੀ ਇਸ ਜਗ੍ਹਾ ਤੇ ਸੀਗਾ। ਔਰ ਇਹ ਸਾਰੇ ਲੋਕ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਪੂਰੇ ਲੋਕ ਅੱਜ ਪਾਣੀ ਦੀ ਚਪੇਟ 'ਚ ਸੀਗੇ। ਅੱਜ ਕਿਤੇ ਨਾ ਕਿਤੇ ਪਾਣੀ ਜਿਹੜਾ 3 ਤੋਂ 4 ਫੁੱਟ ਘਟਣ ਤੋਂ ਬਾਅਦ ਇਹਨਾਂ ਨੂੰ ਕਿਤੇ ਨਾ ਕਿਤੇ ਸੁੱਖ ਦਾ ਜਿਹੜਾ ਸਾਹ ਮਿਲਦਾ ਨਜ਼ਰ ਆ ਰਿਹਾ। ਤਾਂ ਦੂਜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਕਰੀਬ ਜਿਹੜਾ 20 ਤੋਂ 22 ਦਿਨ ਜਿਵੇਂ ਦੱਸਿਆ ਜਾ ਰਿਹਾ ਹੈ ਕਿ ਇਹ ਆਪਣੇ ਛੱਤਾਂ ਦੇ ਉੱਤੇ ਡੇਰੇ ਲਗਾ ਕੇ ਆਪਣਾ ਬਸਰ ਕਰਦੇ ਰਹੇ ਨੇ। ਤਾਂ ਇਹ ਦੂਜੀ ਤਸਵੀਰ ਹੈ, ਤੁਸੀਂ ਹਾਲਾਤ ਦੇਖ ਸਕਦੇ ਹੋ ਪੰਜਾਬ ਦੇ ਹਾਲਾਤ ਕੀ ਹੈ। ਪਾਣੀ ਦੇ ਮਾਰ ਦੇ ਹੇਠਾਂ ਪੂਰਾ ਪੰਜਾਬ ਜਿੱਥੇ ਜੂਝ ਰਿਹਾ, ਤਾਂ ਉੱਥੇ ਗੱਟੀ ਨਵੀਂ ਨਵੀਂ ਗੱਟੀ ਰਾਜੋਕੇ ਦੇ ਲੋਕ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਬਿਸਤਰੇ ਨੇ ਇਹਨਾਂ ਲੋਕਾਂ ਦੇ, ਪਰ ਪੂਰੀ ਪਾਣੀ ਦੇ ਨਾਲ ਤਹਿਸ ਨਹਿਸ ਹੋ ਕੇ ਪੂਰਾ ਜਿਹੜਾ ਹੈ ਕਿ ਖਤਮ ਹੋ ਚੁੱਕੇ ਨੇ। ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਜਿਹੜਾ ਸਮਾਨ ਜਿਹੜਾ ਰੱਖਿਆ ਸੀਗਾ ਔਰ ਜ਼ਰੂਰਤ ਵਾਲੇ ਸਮਾਨ ਨੇ, ਉਹ ਵੀ ਜਿਹੜਾ ਅੱਜ ਪਾਣੀ ਦੀ ਚਪੇਟ 'ਚ ਆ ਗਿਆ। ਥੱਲੇ ਦਲਦਲ ਹੈ ਔਰ ਦਲਦਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰਾ ਸਮਾਨ ਜਿਹੜਾ ਉਹ ਜਿਹੜਾ ਇੱਕ ਵਾਰੀ ਜਿਹੜਾ ਨਸ਼ਟ ਹੋ ਚੁੱਕਿਆ, ਗੱਦੇ ਜਿਹੜੇ ਉਹ ਖਤਮ ਹੋ ਚੁੱਕੇ ਆ। ਔਰ ਅਲਮਾਰੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਸ ਨੂੰ ਜੁਗਾੜ ਦੇ ਨਾਲ ਬਾਲਿਆਂ ਦੇ ਉੱਪਰ ਰੱਖ ਕੇ ਔਰ ਰੱਸੀਆਂ ਨਾਲ ਬੰਨ੍ਹ ਕੇ ਕਿਸ ਤਰ੍ਹਾਂ ਜੁਗਾੜੂ ਬਣਾਇਆ ਗਿਆ ਸੀਗਾ। ਤਾਂ ਦੂਜੀ ਤਸਵੀਰ ਹੋਰ ਦਿਖਾਵਾਂਗੇ ਕਿ ਇਹ ਜਿਹੜੇ ਲੋਕ ਨੇ ਜਿਹੜਾ ਪਾਣੀ ਦੀ ਮਾਰ ਹੇਠਾਂ ਆਏ ਸੀਗੇ, ਪਾਣੀ ਦੀ ਮਾਰ ਤੋਂ ਬਾਅਦ ਕੀ ਹਾਲਾਤ ਬਣ ਚੁੱਕੇ ਨੇ। ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇਹ ਇਸ ਘਰ ਦੀਆਂ। ਇਹ ਉਹ ਘਰ ਹੈ ਜਿਸ ਦੇ ਕਿ ਤੁਸੀਂ ਦੇਖ ਸਕਦੇ ਹੋ ਬਾਲੇ ਵਾਲੀ ਛੱਤ ਹੈ, ਤਾਂ ਬਾਲੇ ਵਾਲੀ ਛੱਤ ਦੇ ਉੱਤੇ ਗਾਰਡਰ, ਗਾਰਡਰ ਦੇ ਨਾਲ ਦੋ ਰੱਸੇ ਲਗਾ ਕੇ ਔਰ ਮੰਜੇ ਦੇ ਉੱਤੇ ਤੁਸੀਂ ਦੇਖੋ ਪੂਰਾ ਸਮਾਨ, ਚਾਹੇ ਪੇਟੀ ਦੀ ਗੱਲ ਕੀਤੀ ਜਾਵੇ, ਚਾਹੇ ਅਲਮਾਰੀ ਦੀ ਔਰ ਕੁਰਸੀਆਂ, ਪੂਰਾ ਸਮਾਨ ਆਪਣਾ ਪਾਣੀ ਤੋਂ ਬਚਾਉਣ ਦੇ ਲਈ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਉਹਨਾਂ ਸਜਾਇਆ ਹੈ। ਔਰ ਥੱਲੇ ਜਿਹੜਾ ਹੈ ਕਿ ਪੂਰੀ ਦਲਦਲ ਮੱਚੀ ਹੋਈ, ਪਾਣੀ ਦਾ ਕਹਿਰ ਸੀਗਾ, ਪਾਣੀ ਬਹੁਤ ਜ਼ਿਆਦਾ ਸੀਗਾ। ਪਾਣੀ ਦੀ ਜਿਹੜੀ ਤੁਹਾਨੂੰ ਦਿਖਾਵਾਂਗੇ, ਪਾਣੀ ਕਿੰਨਾ ਜ਼ਿਆਦਾ ਜਿਹੜਾ ਸੀਗਾ ਉਹ ਵੀ ਅਸੀਂ ਦਿਖਾਵਾਂਗੇ, ਕਿਉਂਕਿ ਮੂੰਹ ਬੋਲਦੀ ਤਸਵੀਰਾਂ ਅੱਜ ਵੀ ਕਿਤੇ ਨਾ ਕਿਤੇ ਜਿਹੜੀਆਂ ਦੀਵਾਰ ਜਿਹੜੀ ਗਵਾਹੀਆਂ ਭਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਆ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਜਿਹੜਾ ਪਾਣੀ ਸੀਗਾ, ਇਹ ਪਾਣੀ ਦੇ ਨਾਲ ਜਿਹੜਾ ਪੂਰਾ ਹਾਲਾਤ ਸੀਗੇ। ਤਾਂ ਪਾਣੀ ਜਦੋਂ ਜ਼ਿਆਦਾ ਸੀਗਾ ਤਾਂ ਉਸ ਤੋਂ ਬਾਅਦ ਇਹ ਪਰਿਵਾਰ ਨੇ ਜਿਹੜਾ ਆਪਣਾ ਬਸਰ ਕਿਵੇਂ ਕੀਤਾ, ਜ਼ਿੰਦਗੀ ਕਿਵੇਂ ਬਸਰ ਕੀਤੀ ਹੈ, ਤਾਂ ਇਹ ਜਿਹੜਾ ਉੱਪਰ ਲੱਗਿਆ ਹੋਇਆ ਟੈਂਟ ਹੈ, ਗਵਾਹੀ ਭਰ ਰਿਹਾ ਹੈ। ਇਹ ਟੈਂਟ ਦੇ ਉੱਤੇ ਜਿਹੜਾ ਰਹਿ ਕੇ, ਟੈਂਟ ਦੇ ਜਿਹੜਾ ਛੱਤ ਦੇ ਉੱਤੇ ਲੱਗਿਆ ਹੋਇਆ ਟੈਂਟ ਹੈ, ਇੱਕ ਤਰਪਾਲਾਂ ਦਾ ਬਣਾਇਆ ਹੋਇਆ, ਉਸ ਦੇ ਵਿੱਚ ਜਿਹੜੀ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ। ਤਾਂ ਦੂਜੀ ਤਸਵੀਰ ਹੋਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਹ ਤਸਵੀਰਾਂ ਲਗਾਤਾਰ ਨਵੀਂ ਗੱਟੀ ਰਾਜੋਕੇ ਦਿਖਾ ਰਿਹਾ, ਪਰਿਵਾਰ ਦੇ ਹਾਲਾਤ ਦਿਖਾ ਰਿਹਾ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਦੀਵਾਰਾਂ ਜਿਹੜੀਆਂ ਹੈਗੀਆਂ ਨੇ ਪੂਰੀ ਜਿਹੜੀ ਹੈ ਪਾਣੀ ਦੀ ਮਾਰ ਹੇਠ ਆ ਚੁੱਕੀ ਹੈ, ਪੂਰੀ ਤਰ੍ਹਾਂ ਤਰੇੜ ਆ ਚੁੱਕੀ ਹੈ। ਤਾਂ ਹੋਰ ਤਸਵੀਰ ਜਿਹੜੀ ਦਿਖਾਵਾਂਗੇ ਕਿ ਇਹ ਜਿਹੜੇ ਲੋਕ ਹੈ ਆਪਣੇ ਪਸ਼ੂਆਂ ਡੰਗਰਾਂ ਵਾਸਤੇ ਜਿਹੜੇ ਹੈ ਚਾਰਾ ਹੈ ਚਾਹੇ ਫੀਡ ਹੈ, ਉਸ ਨੂੰ ਕਿਵੇਂ ਬਚਾਇਆ। ਤੁਸੀਂ ਥੱਲੇ ਡਰਮ ਹੈ, ਉੱਤੇ ਉਹ ਲਾ ਕੇ ਰੱਸੀਆਂ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ। ਤਾਂ ਇਹ ਹਾਲਾਤ ਸੀਗੇ, ਪਾਣੀ ਦਾ ਕਹਿਰ ਕਿਸ ਤਰ੍ਹਾਂ ਵਰਸਿਆ ਹੈ, ਇਹ ਤਾਂ ਤੁਹਾਨੂੰ ਤਸਵੀਰਾਂ ਦੇ ਰਾਹੀਂ ਦਿਖਾ ਰਹੇ ਹਾਂ। ਤਾਂ ਦੂਜੀ ਤਸਵੀਰ ਹੋਰ ਦਿਖਾਵਾਂਗੇ ਕਿ ਇਹ ਹਾਲਾਤ, ਇਹ ਬਾਲੇ ਵਾਲੀ ਜਿਹੜੀ ਛੱਤ ਹੈ ਬਿਲਕੁਲ ਜਿਹੜੀ ਹੈ ਡਿੱਗਣ ਦੇ ਕਿਨਾਰੇ ਹੈ, ਚਾਹੇ ਅੱਜ ਚਾਹੇ ਕੱਲ ਇਹ ਜਿਹੜੀ ਹੈ ਡਿੱਗ ਸਕਦੀ ਹੈ, ਕਿਉਂਕਿ ਪਾਣੀ ਦੀ ਮਾਰ ਇੱਥੇ ਵੀ ਜਿਹੜੀ ਪੈ ਚੁੱਕੀ ਹੈ। ਬੜੇ ਬੜੇ ਜਿਹੜੇ ਤਰਸ ਯੋਗ ਹਾਲਾਤ ਜਿਹੜੇ ਬਣੇ ਹੋਏ ਨੇ, ਇਸ ਵਕਤ ਹਾਲਾਤ ਤਰਸਯੋਗ ਬਣੇ ਹੋਏ ਨੇ। ਤਾਂ ਹਾਲਾਤ ਤੁਹਾਨੂੰ ਲਗਾਤਾਰ ਦਿਖਾ ਰਹੇ ਕੀ ਹਾਲਾਤ ਬਣੇ ਹੋਏ ਨੇ। ਤਾਂ ਦੂਜੀ ਤਸਵੀਰ ਹੈ ਕਿ ਅੰਦਰ ਪੂਰਾ ਜਿਹੜਾ ਦਲਦਲ ਦਲਦਲ ਹੀ ਨਜ਼ਰ ਆਏਗੀ, ਕਿਉਂਕਿ ਹੁਣ ਪਾਣੀ ਜਿਹੜਾ ਘਟਿਆ ਹੈ, ਘਟਣ ਤੋਂ ਬਾਅਦ ਹਾਲਾਤ ਕੀ ਬਣ ਗਏ ਹੈ। ਤਾਂ ਉਸ ਤੋਂ ਬਾਅਦ ਇਹ ਜਿਹੜੀ ਹੈ ਤੁਸੀਂ ਤਰੇੜਾਂ ਦੇਖ ਸਕਦੇ ਹੋ ਕਿ ਪੂਰੀ ਦੀਵਾਰ ਨੂੰ ਜਿਹੜੀ ਹੈ ਤਰੇੜ ਆ ਚੁੱਕੀ, ਪੂਰੇ ਘਰ ਨੂੰ ਤਰੇੜ ਆ ਚੁੱਕੀ। ਇੱਕ ਅੰਦਰ ਦੀ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਤਸਵੀਰ ਤੁਸੀਂ ਦੱਸੋ, ਇਹ ਵੀ ਬਾਲਿਆਂ ਵਾਲੀ ਹੈ ਪੂਰੀ ਜਿਹੜੀ ਹੈ, ਇਹ ਘਰ ਨੇ ਬਾਲਿਆਂ 'ਚ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋ, ਇਹ ਜਿਹੜੀ ਤੁਸੀਂ ਰੋਸ਼ਨੀ ਦੇਖ ਰਹੇ ਹੋ, ਇਹ ਰੋਸ਼ਨੀ ਜਿਹੜੀ ਹੈ ਇੱਕ ਪੂਰਾ ਘਰ ਜਿਹੜਾ ਹੈ, ਇਹ ਪਾਣੀ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਹੈ ਮਾਰ ਦੇ ਵਿੱਚ ਆ ਚੁੱਕਿਆ ਹੈ। ਇਹ ਕਦੇ ਵੀ ਜਿਹੜਾ ਹੈ ਡਿੱਗ ਸਕਦਾ ਹੈ, ਵੱਡਾ ਜਿਹੜਾ ਨੁਕਸਾਨ ਹੋ ਸਕਦਾ ਕਿ ਇਹ ਪਰਿਵਾਰ ਹੈ ਹੁਣ ਜਿਹੜਾ ਇਹ ਛੱਤ ਦੇ ਹੇਠਾਂ ਸੋਏਗਾ, ਪਰ ਕਿਤੇ ਨਾ ਕਿਤੇ ਮੌਤ ਦੇ ਸਾਏ ਦੇ ਵਿੱਚ ਸੋਏਗਾ, ਕਿਉਂਕਿ ਕਦੇ ਵੀ ਇਹ ਜਿਹੜੀ ਛੱਤ ਹੈ ਡਿੱਗ ਕੇ ਇਹਨਾਂ ਦੇ ਉੱਤੇ ਜਿਹੜੀ ਹੈ ਕੋਈ ਵੱਡਾ ਜਿਹੜਾ ਹਾਦਸਾ ਹੋ ਸਕਦਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ ਫਿਰੋਜ਼ਪੁਰ ਦਾ ਜਿਹੜਾ ਸਰਹੱਦੀ ਪਿੰਡ ਗੱਟੀ ਹੈ, ਨਵੀਂ ਗੱਟੀ ਰਾਜੋਕੇ, ਜਿਹੜਾ ਅੰਤਰਰਾਸ਼ਟਰੀ ਹੈ, ਭਾਰਤ ਦਾ ਜਿਹੜਾ ਲਾਸਟ ਪਿੰਡ ਹੈ। ਤਾਂ ਇਹ ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ ਤੇ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ?
ਜੀ।
ਤਾਂ ਪਿੰਡ ਦੇ ਹਾਲਾਤ ਜਦੋਂ ਪਾਣੀ ਸੀਗੇ, ਕੀ ਹਾਲਾਤ ਸੀਗੇ? ਪਾਣੀ ਉਤਰਨ ਤੋਂ ਬਾਅਦ ਕਿਹੋ ਜਿਹੇ ਹਾਲਾਤ ਬਣ ਗਏ?
ਪਾਣੀ ਉਤਰਨ ਤੋਂ ਬਾਅਦ ਹਾਲਾਤ ਇਹੋ ਜਿਹੇ ਆ ਗਏ ਵੀ ਪੂਰਾ ਘਰ ਖੰਡਰ ਲੱਗਣ ਲੱਗ ਪਿਆ ਜੀ। ਤੇ ਹੁਣ ਤਾਂ ਕੋਈ ਜਿਹੜੇ ਮੰਨ ਕੇ ਚੱਲ ਹਾਲੇ ਤਾਂ ਧੁੱਪ ਲੱਗੇਗੀ, ਹਾਲੇ ਲੱਗਣੀ ਹੈ ਧੁੱਪ, ਘਰ ਐ ਦਰਾਰਾਂ ਪੈਣ ਡੀਆਂ ਕਮਰਿਆਂ ਨੂੰ।
ਹਾਂ ਬਿਲਕੁਲ, ਜਦੋਂ ਪਾਣੀ ਲੱਥਿਆ ਤਾਂ ਉਦੋਂ ਪੂਰਾ ਘਰ ਜਿਹੜਾ ਇੱਕ ਖੰਡਰ ਦੇ ਰੂਪ ਚ ਹੈ। ਜਦੋਂ ਪਾਣੀ ਹੈਗਾ ਸੀਗਾ ਤਾਂ ਉਦੋਂ ਤੁਸੀਂ ਕਿਵੇਂ ਜਿਹੜਾ ਆਪਣਾ ਜੀਵਨ ਬਤੀਤ ਕੀਤਾ?
ਉਦੋਂ ਤੋਂ ਪੂਰਾ ਜੀ ਹੱਸਦਾ ਖੇਡ ਵਸਦਾ ਪਰਿਵਾਰ ਸੀ, ਵਧੀਆ ਨਾਲ ਘਰ-ਬਾਰ ਵਧੀਆ ਵਧੀਆ ਲੱਗਦਾ ਸੀ।
ਨਹੀਂ, ਜਦੋਂ ਪਾਣੀ ਆ ਗਿਆ, ਉਦੋਂ ਕਿਵੇਂ ਰਹੇ ਤੁਸੀਂ?
ਉਦੋਂ ਜੀ ਪਾਣੀ ਯਕਦਮ ਇਸ ਤਰ੍ਹਾਂ ਆ ਗਿਆ ਵੀ ਸਾਨੂੰ ਨਾ ਜਿੰਨਾ ਕੁ ਸਮਾਨ ਸਾਡੇ ਕੋਲ ਚਕੀਚਾ ਸੀ, ਅਸੀਂ ਓਨਾ ਕੁ ਉਹਦਾ ਛੱਤ ਤੇ ਰੱਖ ਲਿਆ, ਜੋ ਜਿੰਨਾ ਕੁ ਟੰਗੀਚਣਾ ਸੀ ਓਨਾ ਕੁ ਅਸੀਂ ਟੰਗਿਆ ਗਿਆ, ਬਾਕੀ ਰਹਿ ਗਿਆ ਜਿਹੜਾ ਥੱਲੇ ਉਹ ਸਾਰਾ ਐਂ ਖਰਾਬ ਹੋ ਗਿਆ ਫਰਨੀਚਰ ਦਾ ਵੀ, ਜਿੰਨੇ ਬੈੱਡ ਬੁੱਡ ਜੋ ਵੀ ਪਾਣੀ ਲੱਗ ਗਿਆ ਸਾਰਿਆਂ ਨੂੰ, ਉਹ ਪਲਾਈਆਂ ਫੁੱਲ ਗਈਆਂ ਜੀ, ਖਰਾਬ ਹੋ ਗਿਆ ਸਾਰਾ ਸਮਾਨ।
ਤਾਂ ਤੁਸੀਂ ਕਿੱਥੇ ਰਹੇ?
ਅਸੀਂ ਜੀ ਛੱਤ ਦੇ ਉੱਤੇ ਰਹੇ ਜੀ। ਹਾਂ,
ਕਿੰਨੇ ਦਿਨ ਜਿਹੜੇ ਛੱਤ ਰਹੇ ਤੇ ਕਿੰਨਾ ਪਰਿਵਾਰ ਉੱਤੇ ਰਿਹਾ?
ਸਾਨੂੰ ਜੀ 20-22 ਦਿਨ ਹੋ ਗਏ ਅਸੀਂ ਛੱਤ ਦੇ ਉੱਤੇ, ਅਸੀਂ ਆਪਦਾ ਤੰਬੂ ਲਾਇਆ ਬਾਲਿਆਂ ਵਾਲੀ ਛੱਤ ਤੇ ਜੀ। ਤੇ ਬਾਕੀ ਕਿਨਾਂ ਦਾ ਦਿਨ ਸਾਡੇ ਪਰਿਵਾਰ ਚੋਂ 8-9 ਮੈਂਬਰ ਜਿਹੜੇ ਇੱਥੇ ਹੀ ਰਹੇ, ਬਾਕੀ ਸਾਰੇ ਅਸੀਂ ਆਸੇ-ਪਾਸੇ ਭੇਜ ਦਿੱਤੇ ਰਿਸ਼ਤੇਦਾਰਾਂ ਦੇ।
ਤਾਂ ਹਾਲਾਤ ਅਸੀਂ ਦੇਖੇ ਆ ਕਿ ਬਹੁਤ ਜਿਹੜੇ ਹਾਲਾਤ ਤਰਸਯੋਗ ਬਣੇ ਰਹੇ ਆ। ਤਾਂ ਤੁਸੀਂ ਜਿਹੜੀ ਜੁਗਾੜੂ ਅਗਨੀ ਬੋਰਡ ਜਿਹੜੀ ਆ ਉਹ ਜੁਗਾੜੂ ਬਣਾ ਕੇ ਉਹ ਕਿਵੇਂ ਮਨ ਚ ਆਇਆ ਵੀ ਅਸੀਂ ਉਸ ਨੂੰ ਇਸਤੇਮਾਲ ਕੀਤਾ ਜਾਵੇ?
ਭਾਈ ਇਸ ਤਰ੍ਹਾਂ ਗੱਲ ਇਸ ਤਰ੍ਹਾਂ ਵੀ ਸਾਡੇ ਕੋਲ ਨਾ ਇੱਥੇ ਕੋਈ ਵੀ ਨਹੀਂ ਪਹੁੰਚਿਆ, ਨਾ ਸਾਨੂੰ ਕਿਸੇ ਨੇ ਸਹੂਲਤ ਦਿੱਤੀ ਵੀ ਤੁਸੀਂ ਤੁਹਾਡਾ ਇੱਥੇ 18-20 ਪਰਿਵਾਰ ਦੇ ਜੀ ਰਹਿੰਦੇ ਜੋ, ਤੇ ਤੁਹਾਨੂੰ ਕੋਈ ਸਹੂਲਤ ਦਿੱਤੀ ਜਾਵੇ, ਬੇੜੀ ਜਾਂ ਕੁਛ ਵੀ ਕਿਸ਼ਤੀ ਵਗੈਰਾ ਦਿੱਤੀ ਜਾਵੇ, ਤੇ ਕੋਈ ਨਹੀਂ ਸਾਨੂੰ ਕਿਸੇ ਨੇ ਦਿੱਤੀ। ਤੇ ਅਸੀਂ ਆਪਦੇ ਕੋਲੋਂ ਹੀ ਚਾਰ ਟੂਪਾਂ ਲਿਆਂਦੀਆਂ ਤੇ YouTube ਤੇ ਵੇਖਿਆ ਸੀ ਅਸੀਂ ਇਹੋ ਜਿਹਾ ਜੁਗਾੜ ਜਿਹਾ ਪਹਿਲਾਂ ਹੀ, ਤੇ ਉਹਦੇ ਥਰੂ ਅਸੀਂ ਬਣਾਇਆ ਜੀ ਆਪਦੇ ਕੋਲੋਂ ਹੀ ਦੋ ਮੰਜੇ ਲਾਏ।
ਬਿਲਕੁਲ, YouTube ਰਾਹੀਂ ਦੇਖ ਕੇ ਆਪਣਾ ਜਿਹੜਾ ਬਚਾਅ ਕਰਨ ਦੇ ਲਈ ਇੱਕ ਜਿਹੜੀ ਅਗਨੀ ਬੋਰਡ ਬਣਾਈ ਗਈ ਹੈ, ਜਿਹੜੀ ਇਹ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਕਿ ਚਾਰ ਟਿਊਬਾਂ ਔਰ ਦੋ ਮੰਜੇ, ਉਹਨਾਂ ਨੂੰ ਬੰਨ੍ਹ ਕੇ ਤਾਂ ਉੱਥੋਂ ਜਿਹੜਾ ਆਪਣਾ ਜ਼ਰੂਰਤਮੰਦ ਜਿਹੜਾ ਸਮਾਨ ਲੈ ਕੇ ਆਉਂਦੇ ਸੀਗੇ। ਤਾਂ ਪ੍ਰਸ਼ਾਸਨ ਵੱਲੋਂ ਕੋਈ ਬੋਰਡ ਜਾਂ ਰੋਟੀ ਪਾਣੀ ਉਹ ਕਿਵੇਂ ਗੁਜ਼ਾਰਾ ਫਿਰ ਚੱਲਦਾ ਰਿਹਾ? ਕਿੰਨੇ ਦਿਨ ਤੁਸੀਂ ਛੱਤ ਤੇ ਰਹੇ?
ਸਾਨੂੰ ਜੀ 20-22 ਦਿਨ ਹੋ ਗਏ ਜੀ ਇੱਥੇ ਇੱਕ ਨਾ ਛੱਤ ਤੇ ਰਹਿੰਦੇ ਆ, ਤੇ ਪ੍ਰਸ਼ਾਸਨ ਵੱਲੋਂ ਸਾਨੂੰ ਹਾਲੇ ਤੱਕ ਕੋਈ ਵੀ ਨਾ ਅਗਲੇ ਦੇ ਇੱਥੇ ਨਾ ਪਹੁੰਚਦਾ ਹੀ ਨਹੀਂ, ਕਿਉਂਕਿ ਪਾਣੀ ਜ਼ਿਆਦਾ ਵੱਡਾ ਸੀ, ਇੱਥੇ ਕੋਈ ਨਹੀਂ ਪਹੁੰਚਦਾ। ਜਿੱਥੇ ਪਾਣੀ ਛੋਟਾ ਹੈ ਉੱਥੇ ਚੱਲ ਜਾਂਦੇ ਸੀ, ਉਹ ਤੋਂ ਦੂਰੋਂ ਵੇਖ ਕੇ ਬਸ ਫੋਟੋਆਂ ਖਿੱਚ ਕੇ ਚੱਲ ਜਾਂਦੇ ਨੇ, ਇੱਥੇ ਕੋਈ ਨਹੀਂ।
ਸਮਾਜ ਸੇਵੀ ਕੋਈ ਪਹੁੰਚਿਆ?
ਹਾਂਜੀ, ਉਹ ਸਮਾਜ ਸੇਵਕ ਵਾਲੇ ਜਿਹੜੇ ਉਹ ਵੀਰ ਇੱਥੇ ਆਉਂਦੇ ਨੇ, 2-3 ਦਿਨ ਹੋ ਗਏ ਨੇ ਉਹ ਇੱਥੇ ਆਉਂਦੇ ਨੇ, ਪਹਿਲਾਂ ਕੋਈ ਵੀ ਨਹੀਂ ਆਉਂਦਾ ਸੀ।
ਪਾਣੀ ਘਟਣ ਤੋਂ ਬਾਅਦ ਆਉਣ ਲੱਗੇ ਆ।
ਹਾਂਜੀ, ਪਾਣੀ ਘਟਣ ਤੋਂ ਬਾਅਦ ਹੀ ਆਉਣ ਲੱਗਾ, ਅੱਜ ਤੀਜਾ ਦਿਨ ਹੋ ਗਿਆ, ਦੂਜਾ ਦਿਨ, ਤੇ ਹੁਣ ਆਉਣ ਲੱਗੇ, ਪਹਿਲਾਂ ਕੋਈ ਵੀ ਨਹੀਂ ਇੱਥੇ ਪਹੁੰਚਦਾ ਸੀ।
ਤਾਂ ਕੀ ਮੰਗ ਕਰੋਗੇ? ਕਿ ਤੁਹਾਡੇ ਘਰ ਦੇ ਹਾਲਾਤ ਬਹੁਤ ਹੀ ਜਿਹੜੇ ਤਰਸਯੋਗ ਬਣੇ ਆ, ਛੱਤ ਦੇ ਡਿੱਗਣ ਵਾਲੇ ਹੋਏ ਪਏ, ਕਿ ਦੀਵਾਰਾਂ 'ਤੇ ਤਰੇੜਾਂ ਆ ਚੁੱਕੀਆਂ, ਕੀ ਮੰਗ ਕਰਦੇ ਹੋ?
ਮੰਗ ਭਾਈ ਸਾਡੀ ਇਹੀ ਹੈ ਵੀ ਸਾਨੂੰ ਨਾ ਇੱਥੇ ਹੁਣ ਜਿਵੇਂ ਸਾਡੇ 18-20 ਜੀ ਰਹਿੰਦੇ ਨੇ, ਤੇ ਸਾਨੂੰ ਨਾ ਪਿੱਛੇ ਕੋਈ ਜਗ੍ਹਾ ਦਿੱਤੀ ਜਾਵੇ ਕੋਈ ਜਿੱਥੇ ਅਸੀਂ ਆਪਦਾ, ਕਿਉਂਕਿ ਰੋਟੀ ਪਾਣੀ ਤਾਂ ਅਸੀਂ ਪਹਿਲਾਂ ਵੀ ਦਿਹਾੜੀ ਮਿਹਨਤ ਕਰਕੇ ਖਾਂਦੇ ਹਾਂ, ਕਿਉਂਕਿ ਗਰੀਬ ਪਰਿਵਾਰ ਹੈ ਤੇ ਸਾਡੇ ਕੋਲ ਥਾਂ ਨਹੀਂ ਲਈ ਜਾਣੀ, ਤੇ ਪਿੱਛੇ ਕੋਈ ਥਾਂ ਥੂੰ ਸਾਨੂੰ ਦਿੱਤੀ ਜਾਵੇ ਜੇ ਤਾਂ ਕੋਈ ਮਦਦ ਕਰ ਸਕਦਾ ਤਾਂ ਹੋਰ।
ਹਾਂ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਇਹ ਪਰਿਵਾਰ ਜਿਹੜਾ ਹੈ ਕਿ ਪਾਣੀ ਦੀ ਮਾਰ ਹੇਠਾਂ ਆ ਚੁੱਕਾ ਹੈ। ਦੱਸਦੇ ਕਿ ਇਹ ਜਿਹੜਾ ਪਿੰਡ ਹੈ ਗੱਟੀ ਰਾਜੋਕੇ ਹੈ, ਭਾਰਤ ਦਾ ਲਾਸਟ ਪਿੰਡ ਹੈ। ਔਰ ਦੱਸਦੇ ਕਿ ਇਸ ਦੇ ਵਿੱਚ ਚਾਹੇ ਇਸ ਤੋਂ ਪਹਿਲਾਂ ਦੇ ਆਪਰੇਸ਼ਨ ਸਿੰਦੂਰ ਦੇ ਵਿੱਚ ਵੀ ਇਹਨਾਂ ਨੂੰ ਜਿਹੜੀ ਮਾਰ ਝੇਲਣੀ ਪਈ ਹੈ, ਤਾਂ ਹੁਣ ਜਿਹੜੀ ਹੈ ਬਾੜ ਦੀ ਮਾਰ ਹੈ, ਪਾਣੀ ਦੀ ਮਾਰ ਹੈ। ਤਾਂ ਕਿਤੇ ਨਾ ਕਿਤੇ ਜਿਹੜੀ ਹੈ ਇਹਨਾਂ ਨੂੰ ਹਰ ਵਾਰ ਜਿਹੜੀ ਹੈ ਸਾਲ ਜਿਹੜੀ ਮੁਸੀਬਤ ਝੇਲਣੀ ਪੈਂਦੀ ਹੈ। ਮੰਗ ਕੀਤੀ ਜਾ ਰਹੀ ਹੈ ਕਿ ਇਹ ਪਰਿਵਾਰ ਨੂੰ ਜਿਹੜਾ ਪੰਜ ਪੰਜ ਮਰਲੇ ਹੈ ਜਿਹੜਾ ਉਹ ਜਿਹੜੀ ਹੈ ਇਸ ਜਿਹੜੀ ਸੁਰੱਖਿਅਤ ਜਗ੍ਹਾ ਤੇ ਜਿਹੜੀ ਜਗ੍ਹਾ ਦਿੱਤੀ ਜਾਵੇ ਤਾਂ ਕਿ ਆਪਣੀ ਜਿਹੜੀ ਜ਼ਿੰਦਗੀ ਜਿਹੜੀ ਹੈ ਸਹੀ ਬਤੀਤ ਕਰ ਸਕਣ। ਤਾਂ ਇੱਕ ਤਸਵੀਰ ਹੋਰ ਦਿਖਾਵਾਂਗੇ, ਕਿਉਂਕਿ ਇਹ ਇੱਕ ਢਾਣੀ ਹੈ ਜਿੱਥੇ ਕਰੀਬ 5 ਘਰ ਨੇ, 18 ਦੇ ਕਰੀਬ ਜਿਹੜੇ ਹੈ ਜੀ ਰਹਿੰਦੇ ਨੇ, ਪਰ ਉਹਨਾਂ ਦੇ ਹਾਲਾਤ ਪਾਣੀ ਤੋਂ ਬਾਅਦ ਬਦ ਤੋਂ ਬਦਤਰ ਬਣ ਚੁੱਕੇ ਸੀਗੇ। ਤਾਂ ਇੱਕ ਤਸਵੀਰ ਜਿਹੜੀ ਹੈ ਖੌਫਨਾਕ ਤਸਵੀਰ ਹੈ, ਉਹ ਅਸੀਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹ ਤਸਵੀਰ ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਦੀਵਾਰ ਦੇਖ ਰਹੇ ਹੋ, ਇਸ ਦੀਵਾਰ ਨੂੰ ਪਾਰ ਕਰਕੇ ਉਸ ਤਰਫ ਉਹ ਜਿਹੜੇ ਪਰਿਵਾਰ ਜਾਂਦਾ ਹੈ ਔਰ ਉਸ ਜਦੋਂ ਕੋਈ ਜ਼ਰੂਰਤ ਹੁੰਦੀ ਤਾਂ ਇਸ ਤਰਫ ਆਉਂਦਾ ਹੈ।
ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਦੇ ਬਿਲਕੁਲ ਹੀ ਬੂਹੇ ਦੇ ਬਾਹਰ ਜਿਹੜਾ ਸੀਵਰੇਜ ਸਿਸਟਮ ਸੀਗਾ, ਉਹ ਜਿਹੜਾ ਪਾਣੀ ਦੀ ਤੇਜ਼ ਬਹਾਵ ਦੇ ਵਿੱਚ ਜਿਹੜਾ ਹੈ ਬਿਲਕੁਲ ਥੱਲੇ ਡੈਮੇਜ ਹੋ ਚੁੱਕਿਆ ਹੈ। ਖੁਦਾ ਨਾ ਖਾਸਤਾ ਇੱਥੇ ਅਗਰ ਬੱਚੇ ਆਉਂਦੇ ਨੇ ਤਾਂ ਇਸ ਦੇ ਵਿੱਚ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਇਹ ਤਸਵੀਰਾਂ ਨੇ ਨਵੀਂ ਗੱਟੀ ਰਾਜੋਕੇ ਦੀਆਂ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਹੈ। ਹਾਲਾਤ ਬਦ ਤੋਂ ਬਦਤਰ ਬਣੇ ਹੋਏ ਨੇ। ਉਸ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ ਕਿ ਹਾਲਾਤ ਕੀ ਨੇ। ਇਹ ਹਾਲਾਤ ਤੁਸੀਂ ਦੇਖ ਰਹੇ ਹੋ ਪਾਣੀ ਦੇ ਨਾਲ ਬਣੇ ਹੋਏ ਨੇ। ਪਾਣੀ ਕਿਉਂਕਿ ਇਸ ਜਗ੍ਹਾ ਤੇ ਜਿਹੜਾ 5 ਤੋਂ 7 ਫੁੱਟ ਜਿਹੜਾ ਪਾਣੀ ਚੱਲ ਰਿਹਾ ਸੀ, ਤਾਂ ਹਰ ਤਰਫ ਹਜੇ ਵੀ ਕਿਤੇ ਨਾ ਕਿਤੇ ਜਿਹੜਾ ਤੁਸੀਂ ਪਾਣੀ ਹੀ ਪਾਣੀ ਦੇਖੋਗੇ, ਹਰ ਤਰਫ ਜਿਹੜਾ ਇਸ ਘਰ ਦੇ ਆਸੇ-ਪਾਸੇ ਪਾਣੀ ਹੈ। ਤਾਂ ਪਰਿਵਾਰ ਹੈਗਾ, ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਜੀ?
ਅਮਨਦੀਪ।
ਅਮਨਦੀਪ ਜੀ, ਇਹ ਘਰ ਦੇ ਜਿਹੜੇ ਤੁਸੀਂ ਹਾਲਾਤ ਦੇਖ ਰਹੇ ਸੀ, ਕੀ ਹੋਇਆ ਇਸ ਘਰ ਨੂੰ?
ਇਹ ਸਰ ਪਾਣੀ ਦੇ ਕਾਰਨ ਇੱਥੇ ਵੀ ਗਟਰ ਸੀ ਤੇ ਗਟਰ ਥੱਲੇ ਡਿੱਗ ਪਿਆ।
ਤਾਂ ਫਿਰ ਤੁਸੀਂ ਕਿਵੇਂ ਆਉਣ ਜਾਣ ਕਿਵੇਂ ਹੋ ਰਿਹਾ?
ਆਹ ਦਰਬਾਰ ਟੱਪ ਕੇ ਹੀ ਜਾ ਰਹੇ ਆ।
ਦੀਵਾਰ ਟੱਪ ਕੇ?
ਹਾਂਜੀ।
ਤਾਂ ਡਰ ਨਹੀਂ ਲੱਗ ਰਿਹਾ ਕਿਉਂਕਿ ਇਸ ਵਿੱਚ
ਡਰ ਤਾਂ ਹੁੰਦਾ ਸਰ, ਕੀ ਕਰੀਏ ਹੁਣ, ਮਜਬੂਰੀ ਤੌਰ ਤੇ ਕੋਈ ਚੀਜ਼ ਵਾਸਤੇ ਲੈ ਕੇ ਜਾਣਾ ਪੈਂਦਾ ਏ। 100 ਲੀੜਾ ਕੱਪੜਾ ਬੱਚਿਆਂ ਦਾ ਜੋ ਵੀ ਸੀ ਅੰਦਰ ਪਾਣੀ ਚਲੇ ਗਿਆ, ਸਾਰਾ ਖਰਾਬ ਹੋ ਚੁੱਕਿਆ। ਉਹ ਕੋਠੇ ਦੇ ਉੱਪਰ ਛੱਤ ਤੇ ਅਸੀਂ ਸੁੱਕਣੇ ਪਾਇਆ ਹੋਇਆ, ਥੋੜਾ ਬਹੁਤਾ ਖਿਲਾਰਨ ਵਾਸਤੇ ਅਸੀਂ ਜਾਂਦੇ ਆ। ਜ਼ਿਆਦਾਤਰ ਇਸ ਗਵਾਂਢੀਆਂ ਦੇ ਘਰ ਹੀ ਅਸੀਂ ਰਹਿ ਰਹੇ ਹਾਂ।
ਤਾਂ ਹਜੇ ਕਿੰਨਾ ਸਮਾਂ ਹੋਇਆ ਸੀ ਘਰ ਨੂੰ ਤਿਆਰ ਕੀਤੇ ਹੋਏ?
ਸਰ 8 ਕੁ ਮਹੀਨੇ ਹੋਏ ਹਲੇ।
ਇਹ ਤਾਂ ਫਿਰ ਕਰਜ਼ਾ ਵੀ ਨਹੀਂ ਲੱਥਾ ਹੋਣਾ?
ਨਹੀਂ ਸਰ, ਹਲੇ ਨਹੀਂ ਲੱਥਾ ਗਾ। ਦਿਹਾੜੀ ਕਰਕੇ ਅਸੀਂ ਮਿਹਨਤਾਂ ਕਰਕੇ ਕਰਜ਼ਾ ਚੁੱਕ ਕੇ ਘਰ ਪਾਇਆ ਏ।
ਤਾਂ ਜਿਹੜੀ ਇਹ ਹਾਲਾਤ ਘਰ ਦੇ ਬਣ ਗਏ, ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ, ਔਰ ਇਸ ਤੇ ਜਦੋਂ ਅਗਰ ਖੁਦਾ ਨਾ ਖਾਸਤਾ ਬੱਚੇ ਜਾਂਦੇ ਆ ਤਾਂ ਹਾਦਸਾ ਵੀ ਹੋ ਸਕਦਾ।
ਹਾਂਜੀ ਸਰ, ਹੋ ਸਕਦਾ। ਪਹਿਲਾਂ ਅਸੀਂ ਸਾਡਾ ਘਰ ਤੋਂ ਪਹਿਲਾਂ ਪਾਣੀ 23 ਚ ਜਿਹੜਾ ਆਇਆ ਏ, ਉਹਨੇ ਵੀ ਸਾਡਾ ਸਾਰਾ ਕੁਝ ਹੀ ਬਰਬਾਦ ਕਰ ਦਿੱਤਾ। ਹੁਣ ਦੁਬਾਰਾ ਤੋਂ ਅਸੀਂ ਇਹ ਘਰ ਸ਼ੁਰੂ ਕੀਤਾ ਤੇ ਹਜੇ ਸ਼ੁਰੂਆਤ ਹੀ ਹੋਈ ਆ, ਹਜੇ ਤਾਂ ਸਰ ਬੜਾ ਔਖਾ ਏ ਹੁਣ ਸਾਨੂੰ।
ਹਾਂ ਬਿਲਕੁਲ, ਕਿ 2023 ਦੇ ਜ਼ਖਮ ਹਜੇ ਭਰੇ ਨਹੀਂ ਸੀਗੇ ਤਾਂ 2025 ਦੇ ਵਿੱਚ ਜਿਹੜੀ ਹੈ ਇੱਕ ਵਾਰ ਫਿਰ ਜਿਹੜਾ ਪਾਣੀ ਨੇ ਮਾਰ ਕਰ ਦਿੱਤੀ ਹੈ।
ਅਸੀਂ ਪਿੰਡ ਦੇ ਵਿੱਚ ਕਿਸੇ ਦੇ ਘਰੇ ਰਹਿ ਰਹੇ ਸੀ ਸਰ, ਵੀ ਮੇਰੀਆਂ ਬੇਟੀਆਂ ਏ, ਬੇਟਾ ਏ, ਉਹਨਾਂ ਨੂੰ ਕਿਸੇ ਦੇ ਘਰ ਰੱਖਿਆ ਹੋਇਆ ਸੀ ਅਸੀਂ ਪਹਿਲਾਂ।
ਤਾਂ ਜੀ ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਪਾਣੀ ਦੇ ਡਰ ਤੋਂ, ਔਰ ਇੱਕ ਜਿਹੜੀ ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਸ ਡਰ ਤੋਂ ਜਿਹੜਾ ਪਰਿਵਾਰ ਨੇ ਆਪਣੇ ਛੋਟੇ ਛੋਟੇ ਬੱਚੇ ਆ ਜਿਹੜੇ ਕਿ ਉਹ ਜਿਹੜਾ ਪਿੰਡ ਤੋਂ ਬਾਹਰ ਰੱਖਿਆ ਸੁਰੱਖਿਅਤ ਜਗ੍ਹਾ ਤੇ। ਅਗਰ ਜੇ ਇਸ ਘਰ ਦੇ ਵਿੱਚ ਆਉਂਦੇ ਆ, ਖੁਦਾ ਨਾ ਖਾਸਤਾ ਗਲਤੀ ਦੇ ਨਾਲ ਜਿਹੜਾ ਇਸ ਜਿਹੜੇ ਖੱਡੇ ਵਿੱਚ ਜੇ ਡਿੱਗ ਪੈਂਦੇ ਆ ਤਾਂ ਉਹਨਾਂ ਦਾ ਵੱਡਾ ਹਾਦਸਾ ਵੀ ਹੋ ਸਕਦਾ ਹੈ, ਜਾਨ ਵੀ ਜਾ ਸਕਦੀ ਹੈ। ਤਾਂ ਇਹ ਹਾਲਾਤ ਹੈ ਤੁਹਾਨੂੰ ਦਿਖਾਇਆ ਹੈ ਨਵੀਂ ਗੱਟੀ ਰਾਜੋਕੇ ਦੇ। ਤਾਂ ਹੁਣ ਅਸੀਂ ਪੰਜਾਬ ਸਰਕਾਰ ਔਰ ਜ਼ਿਲ੍ਹਾ ਪ੍ਰਸ਼ਾਸਨ ਔਰ ਸਮਾਜ ਸੇਵੀਆਂ ਤੋਂ ਮੰਗ ਕਰਾਂਗੇ ਕਿ ਇਸ ਪਰਿਵਾਰ ਦੀ ਜਿਹੜੀ ਹੈ ਮਦਦ ਕੀਤੀ ਜਾਵੇ, ਕਿ ਹਾਲਾਤ ਤੁਹਾਨੂੰ ਦਿਖਾਇਆ ਹੈ ਕਿਸ ਤਰ੍ਹਾਂ ਹਾਲਾਤ ਜਿਹੜੇ ਆ ਪਾਣੀ ਉਤਰਨ ਤੋਂ ਬਾਅਦ ਕਿਸ ਤਰ੍ਹਾਂ ਹਾਲਾਤ ਬਣ ਗਏ। ਘਰ ਦੇ ਜਿਹੜੇ ਛੱਤਾਂ ਸੀਗੀਆਂ ਉਹ ਪੂਰੀ ਤਰ੍ਹਾਂ ਚੋ ਚੁੱਕੀਆਂ ਔਰ ਦੀਵਾਰਾਂ ਜਿਹੜੀਆਂ ਤਰੇੜਾਂ ਆ ਚੁੱਕੀਆਂ। ਹੁਣ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ ਕਿ ਸਾਨੂੰ ਜਿਹੜੀ ਹੈ 5-5 ਮਰਲੇ ਦੀ ਜਿਹੜੀ ਜਗ੍ਹਾ ਹੈ, ਉਹ ਸੌਖੀ ਜਗ੍ਹਾ ਦਿੱਤੀ ਜਾਵੇ ਔਰ ਇਸ ਘਰ ਨੂੰ ਜਿਹੜਾ ਹੈ ਦੁਬਾਰਾ ਇੱਕ ਵਾਰੀ ਉਸਾਰਿਆ ਜਾਵੇ। ਤਾਂ ਸਮਾਜ ਸੇਵੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਸਮਾਜ ਸੇਵੀਆਂ ਤੋਂ ਮੰਗ ਕੀਤੀ ਜਾ ਰਹੀ ਪਰਿਵਾਰ ਵੱਲੋਂ, ਔਰ ਅਸੀਂ ਵੀ ਚੈਨਲ ਦੇ ਮੱਦੇਨਜ਼ਰ ਵੀ ਮੰਗ ਕਰ ਰਹੇ ਹਾਂ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਇਹ ਪਰਿਵਾਰ ਹੈ ਆਪਣੀ ਜ਼ਿੰਦਗੀ ਜਿਹੜੀ ਹੈ ਖੁਸ਼ਹਾਲ ਜਿਹੜੀ ਹੈ ਬਤੀਤ ਕਰ ਸਕੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, NRI TV.